ਦੇਰ ਰਾਤ ਫਗਵਾੜਾ ਦੇ ਹਦੀਆਬਾਦ ਇਲਾਕੇ ਵਿੱਚ ਸਥਿਤ ਮੁਹੱਲਾ ਵਾਲਮੀਕੀ ਵਿਖੇ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਸਾਹਮਣੇ ਆਈ। ਰਾਤ ਦੀ ਖਾਮੋਸ਼ੀ ਨੂੰ ਚੀਰਦੀ ਇੱਕ ਗੋਲੀ ਦੀ ਆਵਾਜ਼ ਨੇ ਸਾਰੇ ਇਲਾਕੇ ਨੂੰ ਸਨਸਨੀ ਨਾਲ ਭਰ ਦਿੱਤਾ। ਕਿਸੇ ਨੂੰ ਸਮਝ ਆਉਂਦੀ ਇਸ ਤੋਂ ਪਹਿਲਾਂ ਹੀ ਜ਼ਿੰਦਗੀ ਅਤੇ ਮੌਤ ਦੇ ਵਿਚਕਾਰ ਖੜਾ ਇੱਕ ਨੌਜਵਾਨ ਜ਼ਮੀਨ ਤੇ ਲਹੂ ਲੁਹਾਨ ਪਿਆ ਸੀ। ਮ੍ਰਿਤਕ ਨੌਜਵਾਨ ਦੀ ਪਹਿਚਾਣ ਅਵਿਨਾਸ਼ ਕੁਮਾਰ ਪੁੱਤਰ ਨੰਦ ਲਾਲ ਨਿਵਾਸੀ ਮੁਹੱਲਾ ਵਾਲਮੀਕੀ ਹਦੀਆਬਾਦ ਵਜੋਂ ਕੀਤੀ ਗਈ ਹੈ। ਘਟਨਾ ਬਾਰੇ ਜਾਣਕਾਰੀ ਦਿੰਦਿਆਂ ਅਵਿਨਾਸ਼ ਦੇ ਭਰਾ ਕਰਨ ਕੁਮਾਰ ਨੇ ਦੱਸਿਆ ਕਿ ਅਵਿਨਾਸ਼ ਆਪਣੇ ਕੁਝ ਦੋਸਤਾਂ ਨਾਲ ਮੁਹੱਲਾ ਦੇ ਜੰਜ ਘਰ ਵਿੱਚ ਬੈਠਾ ਹੋਇਆ ਸੀ। ਰਾਤ ਦੇ ਸਮੇਂ ਇੱਕ ਕਰੇਟਾ ਗੱਡੀ ਵਿੱਚ ਕੁਝ ਅਣਪਛਾਤੇ ਨੌਜਵਾਨ ਉੱਥੇ ਆਏ। ਕਿਸੇ ਗੱਲ ਨੂੰ ਲੈ ਕੇ ਅਵਿਨਾਸ਼ ਅਤੇ ਉਹਨਾਂ ਨੌਜਵਾਨਾਂ ਦੇ ਵਿੱਚ ਬਹਿਸਬਾਜ਼ੀ ਸ਼ੁਰੂ ਹੋ ਗਈ, ਜੋ ਕੁਝ ਪਲਾਂ ਵਿੱਚ ਹੀ ਤਣਾਅ ਵਿੱਚ ਬਦਲ ਗਈ। ਕਰਨ ਮੁਤਾਬਕ ਬਹਿਸ ਦੌਰਾਨ ਗੱਡੀ ਵਿੱਚੋਂ ਉਤਰੇ ਨੌਜਵਾਨਾਂ ਵਿੱਚੋਂ ਇੱਕ ਨੇ ਅਚਾਨਕ ਪਿਸਤੌਲ ਕੱਢ ਲਈ ਅਤੇ ਅਵਿਨਾਸ਼ ਦੇ ਗਲੇ ਤੇ ਤਾਣ ਕੇ ਗੋਲੀ ਚਲਾ ਦਿੱਤੀ। ਗੋਲੀ ਸਿੱਧੀ ਉਸਦੇ ਗਲੇ ਵਿੱਚ ਲੱਗੀ, ਜਿਸ ਨਾਲ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਕੇ ਜ਼ਮੀਨ ਤੇ ਡਿੱਗ ਪਿਆ। ਉੱਥੇ ਹੀ ਦੋਸਤਾਂ ਨੇ ਘਬਰਾਹਟ ਵਿੱਚ ਅਵਿਨਾਸ਼ ਨੂੰ ਤੁਰੰਤ ਫਗਵਾੜਾ ਦੇ ਸਿਵਲ ਹਸਪਤਾਲ ਪਹੁੰਚਾਇਆ, ਪਰ ਡਾਕਟਰਾਂ ਨੇ ਜਾਂਚ ਕਰਨ ਤੋਂ ਬਾਅਦ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਘਟਨਾ ਦੀ ਸੂਚਨਾ ਮਿਲਦੇ ਹੀ ਫਗਵਾੜਾ ਪੁਲਿਸ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਕਰਨ, ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਹਦੀਆਬਾਦ ਤੋਂ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਹਦੀਆਬਾਦ ਦੇ ਵਿੱਚ ਹੋਇਆ ਦੇਰ ਰਾਤ?
ਭਾਜੀ ਬੈਠੇ ਸੀ ਮੁੰਡੇ ਸਾਰੇ ਇਕੱਠੇ, ਬਹਿਸ ਬਸਈਆ ਹੋਇਆ, ਉਹ ਮੁੰਡੇ ਨੇ ਪਤਾ ਨਹੀਂ ਕਿਹੜੇ ਟਾਈਮ ਗੋਲੀ ਚਲਾਤੀ।
ਕੌਣ ਵਿਅਕਤੀ ਸੀ, ਕੋਈ ਪਹਿਚਾਣ ਦੇ ਵਿੱਚ ਹੈ?
ਪਹਿਚਾਣ ਦੇ ਸਾਡੀ ਪਛਾਣ ਦੇ ਵਿੱਚ ਨਹੀਂ ਸੀਗੇ ਉਹ ਮੁੰਡੇ। ਮੁੰਡੇ ਬਾਹਰਲੇ ਆ, ਉਹ ਸ਼ਾਹ ਕੋਟਵਾਲ ਦੇ ਮੁੰਡੇ ਆ, ਤਿੰਨ ਜਣੇ ਸੀ ਕਰੇਟਾ ਗੱਡੀ 'ਚ, ਤਿੰਨ ਮੁੰਡੇ ਆ ਉਹ।
ਹੂੰ ਹਾਂਜੀ।
ਪਹਿਲੀ ਵਾਰੀ ਟੱਕਰੇ ਸਾਨੂੰ, ਸਾਨੂੰ ਨਹੀਂ ਪਤਾ ਸੀ।
ਕੋਈ ਪਹਿਚਾਣ ਨਹੀਂ ਹੈਗੀ ਤੁਹਾਨੂੰ?
ਹਾਂਜੀ, ਉੱਦਾਂ ਬੈਠੇ ਹੋਏ ਸੀਗੇ, ਉਹਨਾਂ ਨੇ ਕੋਈ ਮਾੜੀ ਬਹਿਸ ਜਿਹੀ ਹੋਈ, ਉਹਨਾਂ ਨੇ ਗੋਲੀ ਨਾਲ ਹੀ ਚਲਾ, ਪਤਾ ਵੀ ਨਹੀਂ ਲੱਗਾ ਕਿਹੜੇ ਟਾਈਮ ਗੋਲੀ ਫਾਇਰ ਕੀਤਾ ਉਹਨਾਂ ਨੇ।
ਫਾਇਰ ਵ- ਫਾਇਰ ਵਗੈਰਾ ਕਿੰਨੇ ਕੀਤੇ, ਕੁਝ ਪਤਾ?
ਹਾਂਜੀ, ਫਾਇਰ ਦਾ ਪਤਾ ਹੀ ਨਹੀਂ ਲੱਗਾ ਭਾਜੀ ਕਿਹੜੇ ਟਾਈਮ ਕਰਤਾ ਉਹਨਾਂ ਨੇ। ਅਸੀਂ ਤਾਂ ਉਦੋਂ ਦੇਖਿਆ ਜਦੋਂ ਮੁੰਡਾ ਸਾਡਾ ਡਿੱਗਿਆ ਪਿਆ ਸੀਗਾ, ਸਾਡੇ ਮੁੰਡੇ ਦੇ ਗੋਲੀ ਲੱਗ ਗਈ ਜਦੋਂ।
ਜਿਹਦੇ ਗੋਲੀ ਜਿਹਦੇ ਗੋਲੀ ਲੱਗੀ ਉਹਦਾ ਨਾਮ ਵਗੈਰਾ ਕੀ ਹੈ ਜੀ?
ਅਵਿਨਾਸ਼ ਬ੍ਰਦਰ ਆ ਮੇਰਾ ਭਾਜੀ,
ਅੱਛਾ ਜੀ, ਅੱਛਾ, ਵੱਡਾ।
ਢੋਲ ਦਾ ਕੰਮ ਕਰਦਾ ਸੀ ਭਾਜੀ।
ਠੀਕ ਹੈ। ਕਿੰਨੇ ਕੁ ਵਜੇ ਹੋਇਆ ਹਾਦਸਾ ਸਰ?
ਭਾਜੀ ਇਹ ਨੌ ਸਾਢੇ ਨੌ ਵਜੇ, ਹੁਣ ਹੁਣੇ ਹੀ ਘੰਟਾ ਕੁ ਡੇਢ ਘੰਟਾ ਪਹਿਲਾਂ ਦੀ ਗੱਲ।
ਭਾਜੀ, ਮੁੰਡੇ ਪਛਾਣਦੇ ਕੌਣ ਸੀਗੇ?
ਕਿੰਨੇ
ਮੁੰਡੇ ਭਾਈ ਸ਼ਕਲ ਦੇਖ ਕੇ ਵਿਚਾਰ ਲਓ ਬਾਕੀ ਕਿਹੜੇ ਆ।
ਕਿਹੜੀ ਗੱਡੀ 'ਚ ਆਏ ਸੀਗੇ ਮੁੰਡੇ?
ਕਰੇਟਾ ਜੀ ਭਾਜੀ।
ਤੇ ਕੋਈ ਆ, ਦੁਸ਼ਮਣੀ ਵੀ ਹੈਗੀ ਪਹਿਲਾਂ ਕੋਈ ਮੁੰਡੇ ਦੀ?
ਨਹੀਂ, ਦੁਸ਼ਮਣੀ ਤਾਂ ਨਹੀਂ ਸੀ ਭਾਜੀ, ਉਹ ਜਿੱਦਾਂ ਮਾੜਾ ਬਹਿਸ ਭਸਈਆ ਹੋਇਆ, ਉਹਨਾਂ ਨੇ ਗੋਲੀ ਚਲਾਤੀ, ਪਤਾ ਨਹੀਂ
ਕਿੰਨੀਆਂ ਗੋ
ਗੱਡੀ 'ਚ ਕਿੰਨੇ ਮੁੰਡੇ ਸੀਗੇ?
ਲੱਗਾ ਕਿਹੜੇ ਟਾਈਮ ਕਾਹਦੇ ਚਲਾਈ ਉਹਨਾਂ ਨੇ।
ਗੱਡੀ 'ਚ ਕਿੰਨੇ ਮੁੰਡੇ ਸੀ ਭਾਜੀ?
ਤਿੰਨ ਮੁੰਡੇ ਸੀ ਭਾਜੀ ਉਹ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਗੋਲੀ ਭਾਜੀ ਹੁਣ ਡਾਕਟਰ ਸਾਹਿਬ ਦੱਸੂਗੇ, ਉੱਥੇ ਆਵਾਜ਼ ਤਾਂ ਗੋਲੀ ਦੀ ਇੱਕੋ ਹੀ ਆਈ ਹੈ ਜੀ।
ਹਾਂਜੀ।
ਇਹ ਇਕੱਲਾ ਹੀ ਸੀਗਾ ਮੁੰਡਾ?
ਹਾਂਜੀ ਹਾਂਜੀ।
ਤੁਹਾਡਾ ਭਰਾ ਇਕੱਲਾ ਹੀ ਸੀਗਾ?
ਇੱਕ ਗੋ- ਹਦੀਆਬਾਦ ਗੋਲੀ ਚੱਲੀ, ਉਹਦੇ ਬਾਰੇ ਜਾਣਕਾਰੀ ਦਈਓ।
हाँ, एक बोट डेड आया लेके, बॉडी लेके ਆਏ ਸੀ, ਅਵਿਨਾਸ਼ ਨਾਮ ਹੈ, तो ਉਹਨਾਂ ਦੇ ਪਿਤਾ ਦਾ ਨਾਮ ਨੰਦ ਲਾਲ ਹੈ। हदियाबाद से आए बॉडी, बस यही है। वो आए तो उनका एग्जामिनेशन वगैरह किए तो डेड ही थे यहाँ पे। बाकी इन्वेस्टिगेशन का पार्ट है, आगे देखते
ਗੋਲੀ ਵਗੈਰਾ ਕਿੰਨੀਆਂ ਚੱਲੀਆਂ, ਕੁਝ ਪਤਾ? ਫਾਇਰ ਵਗੈਰਾ ਹੋਏ?
हैं। नहीं, वो पता नहीं वैसे, ਹਾਂ, ਉਹ ਉਹਨਾਂ ਨੇ ਹੀ ਦੱਸਿਆ ਗੋਲੀ ਵਗੈਰਾ ਚੱਲੀ ਹੈ। बाकी एग्जामिनेशन इन्वेस्टिगेशन का पार्ट है, आगे पोस्टमार्टम वगैरह में।
ਅਜੇ ਆਪਾਂ ਇਹਨੂੰ ਨਹੀਂ ਆਪਾਂ ਕਲੀਅਰ ਕਰ ਦੂਗੇ ਗੋਲੀ ਚੱਲੀ ਹੈ ਜਾਂ ਕੀ ਹੋਇਆ, ਠੀਕ ਹੈ। ਜੋ ਨਿਸ਼ਾਨ ਦੇ ਮਤਲਬ ਕਿ ਦਿਖ ਰਿਹਾ ਗਲੇ ਤੋਂ, ਤੇ ਉਹ ਵੀ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਲੱਗੇਗਾ ਕਿ ਗੋਲੀ ਹੈ ਕਿ ਅਦਰਵਾਈਜ਼ ਕਿਸੇ ਹੋਰ ਵੈਪਨ ਨਾਲ ਜਿਹੜੀ ਹੈ ਇੰਜਰੀ ਹੋਈ ਆ।
ਹੂੰ
ਬਾਕੀ ਫਰਦਰ ਇਨਵੈਸਟੀਗੇਸ਼ਨ ਜਿਹੜੀ ਆ ਉਹ ਚੱਲ ਰਹੀ ਹੈ ਸਾਡੀ, ਤੇ ਜਿਹੜਾ ਵੀ ਉੱਥੇ ਬੈਠੇ ਇਕੱਠੇ ਹੀ ਡਰਿੰਕ ਕਰਦੇ ਆ, ਇਹਨਾਂ ਦਾ ਝਗੜਾ ਹੋਇਆ ਤੇ ਉਹ ਦੇਖਦੇ ਪਏ ਆ ਜੀ, ਇਨਵੈਸਟੀਗੇਟ ਕਰ
ਹੂੰ
ਸਰ, ਕਿੰਨੇ ਫਾਇਰ ਵਗੈਰਾ ਚੱਲੇ, ਕੁਛ ਪਤਾ?
ਰਹੇ। ਮੈਂ ਪਹਿਲਾਂ ਹੀ ਤੁਹਾਨੂੰ ਜੀ ਦੱਸ ਦਿੱਤਾ ਕਿ ਵੀ are not clear, ਕਿ ਅਜੇ ਤੱਕ ਜਿਹੜੀ ਇੰਜਰੀ ਆ ਉਹਦੇ ਤੋਂ ਇਹ ਨਹੀਂ ਕਲੀਅਰ ਹੋ ਰਿਹਾ ਕਿ ਉਹ ਵੈਪਨ ਦੀ ਇੰਜਰੀ ਆ ਕਿ ਜਾਂ ਕਿਸੇ ਹੋਰ ਚੀਜ਼ ਨਾਲ ਹੋਈ ਆ।
ਸਰ, ਕਿੰਨੇ ਨੌਜਵਾਨਾਂ ਨੇ ਹਮਲਾ ਕੀਤਾ ਹੈ, ਪਤਾ ਲੱਗਾ ਕੁਛ?
ਤੇ ਦੋ ਦੱਸ ਰਹੇ ਆ ਜੀ, ਬਾਕੀ ਮੈਂ ਜਸਟ ਹੁਣੇ ਕੋਈ ਥੋੜ੍ਹੀ ਦੇਰ ਪਹਿਲਾਂ ਹੋਏ ਇੰਸੀਡੈਂਟ ਹੋਇਆ, ਤੇ ਅਜੇ ਤੇ ਫਸਟ ਪ੍ਰੀਲਿਮਿਨਰੀ ਆਪਾਂ ਦੇਖ ਰਹੇ ਹਾਂ। ਜੇ ਵੈਪਨ ਵਾਲੀ ਕੋਈ ਗੱਲ ਹੋਏਗੀ, ਉਹਦੇ ਮੁਤਾਬਕ ਜੋ ਵੀ ਹੈ ਬਣਦੀ ਕਾਰਵਾਈ ਕਰਾਂਗੇ।
ਸਰ, ਕਾਰਨ ਪਤਾ ਲੱਗਾ ਲੜਾਈ ਦਾ ਕਾਰਨ ਕੀ ਸੀਗਾ ਜੀ?
ਅੱਜ ਮੈਂ ਤੁਹਾਨੂੰ ਦੱਸ ਰਿਹਾ ਕਿ ਜਸਟ ਥੋੜ੍ਹੀ ਦੇਰ ਪਹਿਲਾਂ ਇੰਸੀਡੈਂਟ ਹੋਇਆ, ਉਸ ਇੰਸੀਡੈਂਟ 'ਤੇ ਆਪਾਂ ਇਸੇ ਪੁਲਿਸ ਆਪਣਾ ਪਹੁੰਚੇ ਹਾਂ ਸਿਵਲ ਹਸਪੀਟਲ, ਤੇ ਮੋਰਚਰੀ ਦੇ ਵਿੱਚ ਡੈੱਡ ਬੋਡੀ ਦੇਖਣ ਤੋਂ ਹੀ ਜੋ ਵੀ ਅੰਦਾਜ਼ਾ ਲੱਗਾ, ਉਸ ਤੋਂ ਥੋੜ੍ਹੀ ਬਹੁਤੀ ਜਾਣਕਾਰੀ ਤੁਹਾਨੂੰ ਦੀ ਸ਼ੇਅਰ ਕਰ ਰਿਹਾ।
ਸਰ, ਨਾਮ ਵਗੈਰਾ ਕੀ ਸੀ?
ਅਦਰਵਾਈਜ਼ ਪੋਸਟਮਾਰਟਮ ਤੋਂ ਬਾਅਦ ਹੀ ਪੂਰੀ ਗੱਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ।
ਨਾਮ ਸਰ ਕੀ ਸੀਗਾ ਜੀ ਮੁੰਡੇ ਦਾ?
ਅਭਿਸ਼ੇਕ ਗੋਲੂ ਗੋਲੂ ਕਰਕੇ ਵੱਜਦਾ ਸੀ।
ਇਹ ਕਿਹੜੇ ਏਰੀਆ ਦਾ ਸਰ?
ਹਦੀਆ।